ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਇਸ ਨਗਰ ਢੋਲਣ ਦੇ ਵਿੱਚ ਸੰਤ ਬਾਬਾ ਫਤਿਹ ਸਿੰਘ ਯਾਦਗਾਰੀ ਜੋ ਸਾਲਾਨਾ ਟੂਰਨਾਮੈਂਟ ਹੈ, 18ਵਾਂ ਟੂਰਨਾਮੈਂਟ ਹੈ, ਇਹ ਬੜੀ ਸ਼ਾਨੋ ਸ਼ੌਕਤ ਦੇ ਨਾਲ ਇਹ ਚੱਲ ਰਿਹਾ ਹੈ। ਆਪਾਂ ਸਾਰਿਆਂ ਨੂੰ ਹੀ ਪਤਾ ਹੈ ਕਿ ਪੰਜਾਬ ਦੀ ਧਰਤੀ ਤੇ ਇੱਕ ਛੇਵਾਂ ਦਰਿਆ ਜਿਹੜਾ ਨਸ਼ਿਆਂ ਦਾ ਵਗ ਰਿਹਾ ਹੈ। ਇਹ ਦਰਿਆ ਨੂੰ ਤਦੇ ਹੀ ਬੰਨ੍ਹ ਮਾਰਿਆ ਜਾ ਸਕਦਾ ਹੈ ਜੇ ਆਪਾਂ ਸਾਰੇ ਇਕਮੁੱਠ ਹੋਈਏ, ਇਕੱਠੇ ਹੋਈਏ। ਇਕੱਠੇ ਹੋ ਕੇ ਹੀ ਅਸੀਂ ਇਸ ਦਰਿਆ ਨੂੰ ਬੰਨ੍ਹ ਮਾਰ ਸਕਦੇ ਹਾਂ ਤੇ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਹੈ, ਸਾਡਾ ਭਵਿੱਖ ਹੈ, ਆਉਣ ਵਾਲੇ ਬੱਚੇ ਨੇ, ਉਹਨਾਂ ਨੂੰ ਨਸ਼ਿਆਂ ਤੋਂ ਬਚਾ ਸਕਦੇ ਹਾਂ, ਇਸ ਦਲਦਲ ਚੋਂ ਕੱਢ ਸਕਦੇ ਹਾਂ। ਸੋ ਇਹ ਖੇਡਾਂ ਬੜੇ ਵੱਡੇ ਉਪਰਾਲੇ ਨੇ ਹਰ ਇੱਕ ਨਗਰ ਦੇ। ਇਹਨਾਂ ਖੇਡਾਂ ਦੇ ਜ਼ਰੀਏ ਹੀ, ਇਹਨਾਂ ਬੱਚਿਆਂ ਨੂੰ ਇਹਨਾਂ ਗਰਾਊਂਡਾਂ ਦੇ ਜ਼ਰੀਏ ਹੀ ਇਸ ਨਸ਼ੇ ਦੀ ਦਲਦਲ ਦੇ ਵਿੱਚੋਂ ਕੱਢਿਆ ਜਾ ਸਕਦਾ ਹੈ। ਸੋ ਆਪਾਂ ਸਾਰੇ ਉਪਰਾਲਾ ਕਰੀਏ, ਹਰ ਇੱਕ ਪਿੰਡ ਨੂੰ, ਹਰ ਇੱਕ ਨਗਰ ਨੂੰ, ਹਰ ਇੱਕ ਇਨਸਾਨ ਨੂੰ, ਹਰ ਇੱਕ ਨਗਰ ਦੇ ਇਹ ਉਪਰਾਲਾ ਕਰਨਾ ਚਾਹੀਦਾ ਹੈ। ਪ੍ਰਸ਼ਾਸਨ ਵੀ ਇਸ ਉਪਰਾਲੇ ਲਈ ਪੂਰਾ ਪੱਬਾਂ ਭਾਰ ਹੈ, ਪੂਰੀ ਸਖਤੀ ਨਾਲ ਇਹ ਚੱਲ ਰਿਹਾ ਹੈ। ਜੇ ਆਪਾਂ ਸਾਰੇ ਰਲ ਮਿਲ ਕੇ ਉਪਰਾਲਾ ਕਰਾਂਗੇ ਤਾਂ ਆਪਾਂ ਜੋ ਇਹ ਨਸ਼ੇ ਦਾ ਕੋਹੜ, ਛੇਵਾਂ ਦਰਿਆ ਪੰਜਾਬ ਦੀ ਧਰਤੀ ਤੇ ਵਗ ਰਿਹਾ ਹੈ, ਗੁਰੂਆਂ ਪੀਰਾਂ ਦੀ ਧਰਤੀ ਹੈ, ਪੀਰ ਪੈਗੰਬਰਾਂ ਦੀ ਧਰਤੀ ਹੈ, ਇਸ ਤੋਂ ਆਪਾਂ ਨਸ਼ੇ ਦੇ ਕੋਹੜ ਨੂੰ ਦੂਰ ਕਰਨਾ ਹੈ ਤੇ ਸਾਡੀ ਨੌਜਵਾਨ ਪੀੜ੍ਹੀ ਨੂੰ ਬਚਾਉਣਾ ਹੈ। ਇਹੀ ਸਾਡਾ ਮੰਤਵ ਹੈ। ਇਸੇ ਲਈ ਇਹ ਜਿਹੜਾ ਖੇਡਾਂ ਇਹ ਕਰਵਾਈਆਂ ਜਾ ਰਹੀਆਂ ਨੇ। ਸਮੁੱਚੇ ਨਗਰ ਦਾ ਧੰਨਵਾਦ ਹੈ ਜੀ। ਇਹ ਸਾਰੇ ਨਗਰ ਦਾ, ਸਾਡੇ NRI ਵੀਰ ਜਿਹੜੇ ਵਿਦੇਸ਼ਾਂ ਦੇ ਵਿੱਚ ਬੈਠੇ ਨੇ, ਸਾਡੇ ਬੱਚੇ ਵਿਦੇਸ਼ਾਂ 'ਚ ਬੈਠੇ ਨੇ, ਸਾਡੇ ਭਰਾ ਬੈਠੇ ਨੇ, ਸਾਡੇ ਬਜ਼ੁਰਗ ਬੈਠੇ ਨੇ, ਬੜਾ ਵੱਡਾ ਸਹਿਯੋਗ ਇਹਨਾਂ ਟੂਰਨਾਮੈਂਟਾਂ ਦੇ ਲਈ। ਇਹ ਇਕੱਲੇ ਟੂਰਨਾਮੈਂਟਾਂ ਲਈ ਨਹੀਂ, ਪਿੰਡ ਦੇ ਵਿੱਚ ਕੋਈ ਵੀ ਧਾਰਮਿਕ ਪ੍ਰੋਗਰਾਮ ਹੋਵੇ, ਸਾਂਝਾ ਸਮਾਗਮ ਹੋਵੇ, ਬੜੇ ਉਹ ਪੱਬਾਂ ਭਾਰ ਰਹਿੰਦੇ ਨੇ ਤੇ ਬੜੇ ਮਾਇਆ ਦੇ ਗੱਫੇ, ਵੱਡੇ ਵੱਡੇ ਗੱਫੇ ਭੇਜਦੇ ਨੇ ਸਾਡੇ ਟੂਰਨਾਮੈਂਟ ਲਈ, ਪਿੰਡ ਦੇ ਸਮਾਗਮਾਂ ਲਈ, ਸਾਂਝੇ ਕੰਮਾਂ ਦੇ ਲਈ। ਸਾਡੇ ਇਸ ਨਗਰ ਦੇ ਤੁਸੀਂ ਜਾ ਕੇ ਗੇੜਾ ਮਾਰ ਕੇ ਵੇਖ ਲਿਓ ਕਿ ਬੜਾ ਸ਼ਾਨਦਾਰ ਇਹ ਨਗਰ ਹੈ, ਬੜਾ ਸ਼ਾਨਦਾਰ ਸਟੇਡੀਅਮ ਹੈ, ਗਲੀਆਂ ਨਾਲੀਆਂ ਬੜੀਆਂ ਪੱਕੀਆਂ ਨੇ ਸਾਰੀਆਂ, ਕੈਮਰੇ ਲੱਗੇ ਹੋਏ ਨੇ, ਲਾਈਟਾਂ, ਸਟਰੀਟ ਲਾਈਟਾਂ ਲੱਗੀਆਂ ਹੋਈਆਂ ਨੇ। ਇਹ ਸਾਰਾ ਜਿਹੜਾ ਸਿਹਰਾ ਹੈ, ਇਹ ਗ੍ਰਾਮ ਪੰਚਾਇਤ ਨੂੰ ਤਾਂ ਜਾਂਦਾ ਹੀ ਹੈ, ਨਾਲ ਦੀ ਨਾਲ ਇਹ ਸਾਡੇ ਨਗਰਾਂ ਦੇ ਜਿਹੜੇ ਸਾਡੇ ਵੀਰ ਨੇ, ਪਤਵੰਤੇ ਸੱਜਣ ਨੇ, ਜਿਹੜੇ ਇੱਕ ਦੂਜੇ ਨਾਲ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਦੇ ਨੇ, ਇਹ ਉਹਨਾਂ ਦੀ ਬਦੌਲਤ ਹੈ। ਸਾਡੀਆਂ ਭੈਣਾਂ ਦੀ, ਸਾਡੀਆਂ ਮਾਵਾਂ ਦੀ, ਨਗਰ ਦੀਆਂ ਦੀ, ਉਹਨਾਂ ਦੀ ਬਦੌਲਤ ਹੈ। ਇਸ ਨਗਰ ਤੇ ਆਸ਼ੀਰਵਾਦ ਹੈ ਪੰਜਾਬੀ ਸੂਬੇ ਦੇ ਬਾਨੀ ਧੰਨ ਧੰਨ ਸੰਤ ਬਾਬਾ ਫਤਿਹ ਸਿੰਘ ਜੀ ਦਾ, ਕਿਉਂਕਿ ਇੱਥੇ ਬੜਾ ਲੰਬਾ ਸਮਾਂ ਉਹ ਰਹੇ ਨੇ, ਰਾਜਨੀਤਿਕ ਤੌਰ ਤੇ ਵੀ ਉਹ ਵਿਚਰੇ ਨੇ, ਉਹਨਾਂ ਦਾ ਆਸ਼ੀਰਵਾਦ ਹੈ ਇਸ ਨਗਰ ਤੇ। ਇਹ ਨਗਰ ਹਮੇਸ਼ਾ ਖਿੜੇ ਮੱਥੇ ਹਰ ਇੱਕ ਸਮਾਗਮ ਕਰਦਾ ਵਾ ਤੇ ਹਰ ਇੱਕ ਸਮੇਂ ਰਲ ਮਿਲ ਕੇ ਰਹਿੰਦਾ ਹੈ। ਹਰ ਇੱਕ ਦੀ ਖੁਸ਼ੀ ਗਮੀ ਦੇ ਵਿੱਚ ਇਹ ਨਗਰ ਇੱਕ ਦੂਜੇ ਨਾਲ ਸ਼ਰੀਕ ਹੋ ਕੇ ਖੜ੍ਹਦਾ ਹੈ। ਸਾਰੇ ਨਗਰ ਦਾ ਬੜਾ ਪਿਆਰ ਹੈ ਜੀ।
ਅੱਜ ਜਿਹੜਾ ਇਹ ਢੋਲਣ ਨਿਵਾਸੀਆਂ ਨੇ ਸਰਪੰਚ ਸਾਹਿਬ ਦੀ ਰਹਿਨੁਮਾਈ 'ਚ ਟੂਰਨਾਮੈਂਟ ਕਰਾਇਆ, ਜਿਹੜਾ ਫੁੱਟਬਾਲ ਤੇ ਹਾਕੀ ਦਾ ਟੂਰਨਾਮੈਂਟ ਆ, ਅੱਜ ਕੱਲ੍ਹ ਦੇ ਜਿਹੜੇ ਆਪਾਂ ਸਮੇਂ 'ਚ ਦੇਖਦੇ ਹਾਂ, ਜਿਵੇਂ ਪੰਜਾਬ 'ਚ ਸਾਰੇ ਕਬੱਡੀ ਅੰਨੀ ਨੂੰ ਪਏ ਆ, ਜਿੰਨੇ ਪ੍ਰਮੋਟਰ ਆ, ਖੇਡ ਪ੍ਰਮੋਟਰ ਆ ਜਾਂ ਬਾਹਰਲੇ NRI ਵੀਰ ਆ, ਸਾਰਾ ਪੈਸਾ ਬਹੁਤ ਜ਼ਿਆਦਾ ਕਬੱਡੀ 'ਤੇ ਖਰਚ ਰਹੇ ਆ। ਇਹਨਾਂ ਨੇ ਇੱਕ ਨਿਵੇਕਲੀ ਪਹਿਲ ਕੀਤੀ ਆ ਪਿੰਡਾਂ 'ਚ। ਇੱਕ ਹੋਰ ਵੱਡੀ ਗੱਲ ਇੱਥੇ ਲੱਗੀ, ਜਿਹੜਾ ਗਰਾਊਂਡ ਬਹੁਤ ਸੋਹਣਾ ਲੱਗਿਆ ਇੱਥੇ ਆ ਕੇ। ਗਰਾਊਂਡ ਤਾਂ ਸਾਰੇ ਪਿੰਡਾਂ 'ਚ ਹੀ ਅਲੀ ਸਾਹਿਬ ਨੇ ਬਹੁਤ ਮਿਹਨਤ ਨਾਲ ਬਣਾਏ ਸੀਗੇ, ਪਰ ਮੇਨਟੇਨ ਬਹੁਤ ਥੋੜ੍ਹੇ ਪਿੰਡਾਂ ਨੇ ਰੱਖੇ ਆ, ਬਾਹਲੇ ਪਿੰਡਾਂ 'ਚ ਘਾਹ ਹੋ ਗਿਆ। ਇੱਥੇ ਇਹ ਦੇਖਣ ਯੋਗ ਆ ਵੀ ਜਿਵੇਂ ਬਾਹਰਲੇ ਮੁਲਕਾਂ 'ਚ ਆਪਾਂ ਗਰਾਊਂਡ ਦੇਖਦੇ ਹਾਂ, ਸੇਮ ਉਸ ਤਰਜ਼ 'ਤੇ ਗਰਾਊਂਡ ਆ ਅਤੇ ਇਕੱਲੇ ਗਰਾਊਂਡਾਂ ਦਾ ਵੀ ਫੇਰ ਹੀ ਫਾਇਦਾ ਜੇ ਆਪਾਂ ਉਹਦਾ ਵਰਤੋਂ ਕਰੀਏ। ਅੱਜ ਬਹੁਤ ਵਧੀਆ ਲੱਗਿਆ ਇੱਥੇ ਸਮੂਹ ਇਹਨਾਂ ਦੀ ਟੀਮ ਨੇ, ਸਰਪੰਚ ਗੇਲੇ ਦੀ ਨੇ ਟੂਰਨਾਮੈਂਟ ਦਾ ਉਪਰਾਲਾ ਕੀਤਾ ਅਤੇ ਉਹ ਵੀ ਇੱਕ ਵੱਖਰਾ ਹਾਕੀ ਅਤੇ ਫੁੱਟਬਾਲ ਦਾ ਟੂਰਨਾਮੈਂਟ, ਇਹ ਉਦੋਂ ਵੀ ਵਧੀਆ ਚੀਜ਼ ਆ। ਕਬੱਡੀ ਵੀ ਬੇਸ਼ੱਕ ਨਾਲ ਕਰਾਓ, ਮੈਂ ਉਹਦਾ ਕੋਈ ਵਿਰੋਧੀ ਨਹੀਂ ਹੈਗਾ, ਪਰ ਮੈਂ ਇਹ ਚਾਹੁੰਦਾ ਵੀ ਜਿੰਨਾ ਪੈਸਾ ਤੁਸੀਂ ਉਹਦੇ 'ਤੇ ਲਾਉਂਦੇ ਹੋ, ਕੁਛ ਕੁ ਪੈਸਾ ਆਪਾਂ ਹੋਰਾਂ ਗੇਮਾਂ 'ਤੇ ਵੀ ਲਾਈਏ ਤਾਂ ਜੋ ਹੋਰ ਖਿਡਾਰੀ ਆਪਣੇ ਪੰਜਾਬ 'ਚੋਂ ਪੈਦਾ ਹੋਣ ਅਤੇ ਪੰਜਾਬ ਅੱਗੇ ਵਾਂਗੂ ਹੱਸੇ, ਨਸ਼ਿਆਂ ਤੋਂ ਦੂਰ ਹੋਵੇ। ਇਹ ਸਾਡੀ ਤਾਂ ਕਾਮਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਗੁਰਪ੍ਰੀਤ ਸਿੰਘ, ਨਿਵਾਸੀ ਪਿੰਡ ਢੋਲਣ ਤੋਂ, ਅਤੇ ਅੱਜ ਇੱਥੇ ਸਾਡੇ 18ਵਾਂ ਸੰਤ ਬਾਬਾ ਫਤਹਿ ਸਿੰਘ ਯਾਦਗਾਰੀ ਟੂਰਨਾਮੈਂਟ ਹੋਣ ਜਾ ਰਿਹਾ, ਜਿਹੜਾ ਕਿ ਹਾਕੀ ਅਤੇ ਫੁੱਟਬਾਲ ਦੀਆਂ ਗੇਮਾਂ 'ਤੇ ਕਰਵਾਈਆਂ ਗਈਆਂ। ਅਤੇ ਸਾਡੇ ਪਿੰਡ ਦੇ ਬਹੁਤ ਹੀ ਸੂਝਵਾਨ ਸਰਪੰਚ ਸਰਦਾਰ ਗੁਰਮੇਲ ਸਿੰਘ ਜੀ ਦੀ ਅਗਵਾਈ ਹੇਠ ਅਸੀਂ ਸਾਰਿਆਂ ਨੇ ਇਹ ਉਪਰਾਲਾ ਕੀਤਾ ਅਤੇ ਇਸ ਉਪਰਾਲੇ ਨੂੰ ਵਧੀਆ ਸਹਿਯੋਗ ਮਿਲਿਆ। ਸਾਰੇ NRI ਵੀਰਾਂ ਦਾ, ਨਗਰ ਨਿਵਾਸੀਆਂ ਦਾ ਅਤੇ ਸਮੂਹ ਪ੍ਰਬੰਧਕ ਕਮੇਟੀ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਜਿਨ੍ਹਾਂ ਨੇ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਾਡੇ ਨਾਲ ਇਸ ਉਪਰਾਲੇ ਨੂੰ ਸਫਲਤਾ ਵੱਲ ਲੈ ਕੇ ਜਾਣ ਵਿੱਚ ਸਾਡੀ ਮਦਦ ਕੀਤੀ ਹੈ ਜੀ। ਅਤੇ ਸਾਰੀ ਪ੍ਰਬੰਧਕ ਕਮੇਟੀ ਵੱਲੋਂ ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਵੀ ਸਾਨੂੰ ਇਸ ਟੂਰਨਾਮੈਂਟ ਦੇ ਵਿੱਚ ਸਹਿਯੋਗ ਦਿੱਤਾ। ਸਪੈਸ਼ਲੀ NRI ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ। ਅਤੇ ਕਰੋਨਾ ਤੋਂ ਬਾਅਦ ਇਸ ਦੀ ਲੜੀ ਟੁੱਟ ਗਈ ਸੀ ਇੱਕ ਵਾਰ, ਅਤੇ ਉਹ ਹੁਣ ਅਸੀਂ ਫਿਰ ਲੜੀ ਜੋੜਨ ਦਾ ਇੱਕ ਯਤਨ ਕੀਤਾ ਅਤੇ ਅਗਲੀ ਵਾਰ ਅਸੀਂ ਇਸ ਤੋਂ ਵੀ ਬਿਹਤਰ ਕਰਨ ਦੀ ਕੋਸ਼ਿਸ਼ ਕਰਾਂਗੇ ਜੀ। ਧੰਨਵਾਦ ਸਰ।
ਇਹ ਅੱਜ ਜਿਹੜਾ 21, 22, 23 ਜਿਹੜਾ ਟੂਰਨਾਮੈਂਟ ਢੋਲਣ ਵਿਖੇ ਚੱਲ ਰਿਹਾ ਹੈ, ਇਹ ਸੰਤ ਬਾਬਾ ਫਤਹਿ ਸਿੰਘ ਜੀ ਦੀ ਮਿੱਠੀ ਨਿੱਘੀ ਯਾਦ ਨੂੰ 18ਵਾਂ ਟੂਰਨਾਮੈਂਟ ਇੱਥੋਂ ਦੀ ਗ੍ਰਾਮ ਪੰਚਾਇਤ, ਜਿਨ੍ਹਾਂ ਦੇ ਨੌਜਵਾਨ ਸਰਪੰਚ ਆ ਗੁਰਮੇਲ ਸਿੰਘ ਜੀ, ਅਤੇ ਸਮੁੱਚੀ ਪੰਚਾਇਤ, ਸਮੁੱਚੀ ਸਪੋਰਟਸ ਕਲੱਬ ਰਲ ਕੇ ਜੋ ਬਹੁਤ ਵੱਡਾ ਟੂਰਨਾਮੈਂਟ, ਇੱਕ ਇਨਾਮੀ ਟੂਰਨਾਮੈਂਟ ਆ, ਉਹ ਕਰਵਾ ਰਹੇ ਆ। ਅਸੀਂ ਸਾਰੇ ਸਹਿਯੋਗੀ ਸੱਜਣਾ ਦਾ, ਜਿਨ੍ਹਾਂ ਜਿਨ੍ਹਾਂ ਨੇ ਵੀ ਇਸ ਟੂਰਨਾਮੈਂਟ ਦੇ ਵਿੱਚ ਹਿੱਸਾ ਪਾਇਆ, NRI ਵੀਰ ਭਰਾਵਾਂ ਦਾ, ਉਹਨਾਂ ਦੇ ਬੱਚਿਆਂ ਦਾ, ਜਿਨ੍ਹਾਂ ਜਿਨ੍ਹਾਂ ਨੇ ਵੀ ਯੋਗਦਾਨ ਪਾਇਆ, ਇਸ ਤੋਂ ਵੀ ਵੱਧ ਅਗਲੇ ਸਾਲ ਦੇ ਵਿੱਚ ਮੈਨੂੰ ਆਸ ਆ ਵੀ ਇਹ ਟੂਰਨਾਮੈਂਟ ਜਿਹੜਾ ਹੈਗਾ ਤਕਰੀਬਨ ਇਹ ਸਟੇਟ ਪੱਧਰ 'ਤੇ ਜਾਏਗਾ। ਸੋ ਮੈਂ ਆਪਣੇ ਵੱਲੋਂ, ਕਿਉਂਕਿ ਮੇਰੀ ਜਨਮ ਭੂਮੀ ਇਸ ਪਿੰਡ ਦੀ ਆ ਅਤੇ ਇੱਥੇ ਹੀ ਸਾਰਾ ਜਿਹੜਾ ਹੈਗਾ ਕਾਰੋਬਾਰ ਜਿਹੜਾ ਮੁੱਢ ਤੋਂ ਲੱਗ ਕੇ ਆਪਦਾ ਸਿਆਸੀ, ਰਾਜਨੀਤੀ ਅਤੇ ਸਮਾਜ ਸੇਵੀ ਜੋ ਵੀ ਕੰਮ ਕੀਤੇ ਆ, ਇਹ ਅੱਗੇ ਵੀ ਪਹਿਲਾਂ ਵੀ ਪੰਚਾਇਤਾਂ ਨਾਲ ਸਹਿਯੋਗ ਦਿੰਦੇ ਰਹੇ ਆ, ਅਗਾਂਹ ਨੂੰ ਵੀ ਦੇਵਾਂਗੇ। ਅਤੇ ਇਸ ਪੰਚਾਇਤ ਨੇ ਪਹਿਲੀ ਵਾਰੀ ਇਹ ਟੂਰਨਾਮੈਂਟ ਆਪਦੇ ਸਹਿਯੋਗੀਆਂ ਨਾਲ ਮਿਲ ਕੇ ਕੀਤਾ। ਮੈਂ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸੱਚੇ ਪਾਤਸ਼ਾਹ ਇਹਨਾਂ ਨੂੰ ਸਾਰਿਆਂ ਨੂੰ ਦੇਹ ਅਰੋਗਤਾ ਤੰਦਰੁਸਤੀ ਦੇਵੇ। ਇਸੇ ਤਰ੍ਹਾਂ ਹੀ ਜੋ ਨਸ਼ੇ ਦੇ ਦੌਰ ਦੇ ਵਿੱਚ ਪੰਜਾਬ ਅੱਜ ਚੱਲ ਰਿਹਾ, ਜੇਕਰ ਸਾਡੇ ਬੱਚੇ ਇਸ ਤਰ੍ਹਾਂ ਗੇਮਾਂ ਵਿੱਚ ਆਉਣਗੇ, ਜਿੰਮਾਂ ਵਿੱਚ ਜਾਣਗੇ, ਉਹਨਾਂ ਨਾਲ ਪੜ੍ਹਾਈ ਦੇ ਨਾਲ ਨਾਲ ਜਿਹੜੀ ਹੈਗੀ ਉਹਨਾਂ ਦਾ ਜਿਹੜਾ ਬੇਸ ਆ ਇਹ ਬਣੇਗਾ। ਸੋ ਖਿਡਾਰੀ ਸਾਡੇ ਪਿੰਡ ਦੀਆਂ ਜੋ ਟੀਮਾਂ ਪਹਿਲਾਂ ਵੀ ਸਟੇਟ ਪੱਧਰ 'ਤੇ ਜਾ ਆਈਆਂ, ਹਾਕੀ ਦੇ ਬਹੁਤ ਪੁਰਾਣਾ ਮੈਨੂੰ ਪਤਾ ਇਤਿਹਾਸ ਆ ਵੀ ਇੱਥੋਂ ਜਿਹੜਾ ਵੀ ਟੂਰਨਾਮੈਂਟ ਦੇ ਵਿੱਚੋਂ ਸਿਲੈਕਟ ਕਰਦੇ ਆ ਖਿਡਾਰੀਆਂ ਨੂੰ, ਉਹ ਸਟੇਟ ਮਤਲਬ ਪੱਧਰ 'ਤੇ ਜਾ ਕੇ ਇਨਾਮ ਲੈ ਕੇ ਆਉਂਦੇ ਆ। ਸੋ ਮੈਂ ਸਮੁੱਚੀ ਸੰਗਤ ਨੂੰ, ਸਮੁੱਚੀ ਗ੍ਰਾਮ ਪੰਚਾਇਤ ਨੂੰ, ਸਮੁੱਚੀਆਂ ਜਿਹੜੀਆਂ ਸਾਡੇ ਸਪੋਰਟਸ ਕਲੱਬ, ਸਾਡੇ ਸਟੇਟ ਸੈਕਟਰੀ ਸਾਹਿਬ, ਜਥੇਦਾਰ ਸਾਹਿਬ, ਸਾਰਿਆਂ ਦਾ ਹੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆਪਣੇ ਦਿਲੋਂ, ਤਨੋਂ, ਮਨੋਂ, ਧਨੋਂ ਇਸ ਟੂਰਨਾਮੈਂਟ ਨੂੰ ਕਾਮਯਾਬ ਕੀਤਾ। ਸੋ ਪਰਮਾਤਮਾ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸੇ ਤਰ੍ਹਾਂ ਤਾਕਤ ਬਖਸ਼ੇ। ਜਿੰਨੇ ਵੀ ਸਾਡੇ ਹੋਰ ਬੰਦੇ ਰਾਜਨੀਤਿਕ ਆਏ ਆ, ਉਹਨਾਂ ਵੱਲੋਂ ਵੀ, ਪਿੰਡ ਵੱਲੋਂ, ਪੰਚਾਇਤ ਵੱਲੋਂ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਇਸ ਤਰ੍ਹਾਂ ਕਰਕੇ ਜਿਹੜਾ ਸਾਡਾ ਟੂਰਨਾਮੈਂਟ ਆ ਇਸ ਤਰ੍ਹਾਂ ਹੁੰਦੇ ਰਹਿਣ। ਸਾਡੀ ਜਿਹੜੀ ਨੌਜਵਾਨੀ ਆ, ਜਿਨ੍ਹਾਂ ਦੇ ਸਿਰ 'ਤੇ ਸਾਰਾ ਦੇਸ਼ ਚੱਲ ਰਿਹਾ, ਪਰਮਾਤਮਾ ਸੱਚੇ ਪਾਤਸ਼ਾਹ ਉਹਨਾਂ ਨੂੰ ਇਸੇ ਤਰ੍ਹਾਂ ਪ੍ਰਫੁੱਲਤ ਰੱਖੇ। ਇੰਨਾ ਹੀ ਕਹਿੰਦਾ ਹੋਇਆ ਮੈਂ ਆਪ ਜੀ ਦਾ ਚੈਨਲ ਦਾ, ਜਿਹਦੇ ਰਾਹੀਂ ਤੁਸੀਂ ਸਾਰੇ ਇਸ ਪਿੰਡ ਦੇ ਢੋਲਣ ਦੀ ਜਿਹੜੀ ਟੂਰਨਾਮੈਂਟ ਦੀ ਸਾਰੀ ਕਰਾਉਣੀ ਆ, ਸੋ ਸੱਚੇ ਪਾਤਸ਼ਾਹ ਤੁਹਾਨੂੰ ਵੀ ਤਾਕਤ ਬਖਸ਼ੇ ਅਤੇ ਖਿਡਾਰੀਆਂ ਨੂੰ ਜਿਹੜੀ ਦੇਹ ਅਰੋਗਤਾ ਤੰਦਰੁਸਤੀਆਂ ਬਖਸ਼ੇ, ਜਿਹੜੇ ਨਸ਼ਿਆਂ ਤੋਂ ਦੂਰ ਰਹਿਣ, ਆਪਣੇ ਖੇਡਾਂ ਦੇ ਵਿੱਚ ਯੋਗਦਾਨ ਪਾ ਕੇ ਸਾਰੇ ਜਿਹੜੀ ਹੈਗਾ ਸਮਾਜ ਦੇ, ਸਾਰੇ ਆਪਣੇ ਸਾਰੇ ਇਸ ਇਲਾਕੇ ਦੀ ਜਿਹੜੀ ਹੈਗੀ ਸ਼ਾਨ ਅਤੇ ਆਨ ਬਣ ਕੇ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਪਾਉਣ।